ਸਰਜੀ ਅੱਜ ਦੁਨੀਆ ਦੁਕਾਨਾਂ 'ਚ ਕਾਰੋਬਾਰੀ ਸਵੇਰੇ ਕਰੀਏ ਜਾਂ ਟੈਕਸ ਨਹੀਂ ਸੀ ਪਰਿਆ ਉਹਦੇ ਬਾਰੇ ਜਾਣ ਪੜ ਜੋ ਅਸਲ ਵਿੱਚ ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰ ਟੈਕਸ ਲਾਗੂ ਕੀਤਾ ਹੋਆ ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ ਜਿਹੜੇ ਪ੍ਰੋਪਰ ਟੈਕਸ ਜਿਹਨਾਂ ਨੇ ਜਮਾ ਨਹੀਂ ਕਰਾਇਆ ਉਹਨਾਂ ਨੂੰ ਅਸੀਂ ਬਾਰ-ਬਾਰ ਪ੍ਰੋਪਰ ਟੈਕਸ ਜਮਾ ਕਰਾਉਣ ਦੀ ਹਦਾਇਤ ਕੀਤੀ ਸੀ ਟੈਕਸ ਜਮਾ ਕਰਾਓ ਬਾਰ-ਬਾਰ ਨੋਟਿਸ ਦੇਣ ਦੇ ਬਾਵਜੂਦ ਜੇ ਉਹਨੇ ਪ੍ਰੋਪਰ ਟੈਕਸ ਨਹੀਂ ਜਮਾ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸਤਾ ਸੀ ਕਿ ਪ੍ਰੋਪਰ ਟੈਕਸ ਜਮਾ ਕਰਾਓ ਉਹ ਵੀ ਜਨ ਨੋਟਿਸ ਦੇਣ ਦੇ ਬਾਅਦ ਜਾਰੀ ਕਰਨ ਦੇ ਬਾਅਦ ਜਟ ਟੈਕਸ ਜਮਾ ਨਹੀਂ ਕਰਵਾਇਆ ਗਿਆ ਤਾਂ ਮਿਊਸਪਲ ਐਕਟ ਦੇ ਵਿੱਚ ਜਿਹੜਾ ਪ੍ਰੋਬਲਮ ਆ ਨਾ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਲਕੜ ਕਰ ਦਿੱਤੀ ਅਸਲੀ ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਉਹ ਹੀ ਸੀਲ ਕੀਤੀ ਹੈ ਕਿੰਨੀਆਂ ਪ੍ਰੋਪਰਟੀਆਂ ਸੀਲ ਕਰੀਆਂ ਸਾਰਾ ਟੋਟਲ 5 ਪ੍ਰੋਪਰਟੀ ਸੀਲ ਕੀਤੀਆਂ ਸੀ ਜੀ ਬਾਕੀ ਹੋਰ ਕਾਰਵਾਈ ਚੱਲ ਰਹੀ ਹੂੰ ਕਿੰਨਾ ਕੋ ਅਮਾਉਂਟ ਹੈ ਕਿੰਨੇ ਖੜੇ ਪੰਜਾ ਕਿੰਨੇ ਆਈਡੀਆ ਇਹਨਾਂ ਦੇ ਵਿੱਚ ਲਗਭਗ 10 ਲੱਖ ਦੇ ਆਸ-ਪਾਸ ਮੂਵਟ ਹੈਗੀ ਸੀ ਇਹਨਾਂ ਦੀ ਉਹਨਾਂ ਵਿੱਚੋਂ ਇੱਕ ਬੰਦਾ ਹੈ ਉਸਨੇ 1 ਲੱਖ 49648 ਰੁਪਏ ਜਮਾ ਜੇਕਰ ਇਹ ਬੰਦੇ ਪ੍ਰੋਪਰਟੇਕ ਜਮ੍ਹਾਂ ਕਰਵਾਉਂਦੇ ਤਾਂ ਸਾਨੂੰ ਕਾਰਵਾਈ ਕਰਨੀ। ਹੋਰ ਕਿੰਨੇ ਸਰ ਦੁਕਾਨਦਾਰ ਇਹੋ ਜੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲਦਾ ਹੈ ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜਦੇ ਹੋ। ਇਹਦੇ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ। 300 ਕੁਝ ਨੋਟਿਸ ਜਾਰੀ ਕੀਤੇ ਹਨ। ਹੋਰ ਨੋਟਿਸ ਵੀ ਦੇਖ ਰਹੇ ਆ। ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਹੈ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਹੈ ਕਿ जिम्मेवार ਨਾਗਰਿਕ ਹੁੰਦੇ ਹੋਏ ਪ੍ਰੋਪਰਟੇਕ ਜਮ੍ਹਾਂ ਕਰੋ। ਪ੍ਰੋਪਰਟੇਕ ਜਮ੍ਹਾਂ ਕਰਨ ਦੀ ਬੜੀ ਸਰਲ ਵਿਧੀ ਹੈ। ਸੈਲਫ ਅਸੈਸਮੈਂਟ ਦਾ ਹੈਗਾ ਹੈ। ਦਫਤਰ ਦੇ ਵਿੱਚ ਆਓ ਸੈਟਰਡੇ ਸੰਡੇ ਵੀ ਸਾਡਾ ਦਫਤਰ ਖੁੱਲਾ ਹੈ ਮੇਰੀ ਸਾਰਿਆਂਗੇ ਬੇਨਤੀ ਵਸਈ ਹੈ ਕਿ ਆਪਣੀ ਜਿਹੜੀ ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲੀਟੀਂਚ ਪੈਣ ਤੋਂ ਬਚਣ ਤੋਂ ਬਿਹਤਰੀ ਦਾ ਤਰੀਕਾ ਹੈ ਕਿ ਸਰਕਾਰ ਦੇ ਚਮਾਹਾਂ ਉਹ ਨਗਰ ਨਿ ਟੈਕਸ ਪੇ ਕਰੋ ਦਫਤਰ ਅਗੇ ਟੈਕਸ ਚਮਾ ਕਰੋ ਜੇਕਰ ਟੈਕਸ ਚਮਾ ਨਹੀਂ ਕਰੋਗੇ ਤਾਂ ਇਹਦੀ ਰਿਕਵਰੀ ਕੌਨਸੋ ਬਰੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ ਸਾਰੇ ਕਿੰਨੇ ਮਤ ਕੇ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਾਂਦੇ ਤੁਸੀਂ ਨੋਟਿਸ ਭੇਜ ਦਿਓ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਇਸ ਦੇ ਵਿੱਚ ਜੇ ਤਿੰਨ ਮੋਡਸ ਕਰਦੇ ਪਹਿਲਾਂ ਸਾਧਨਾ ਨੋਟਸ ਹੁੰਦੇ ਫਿਰ ਸਾਧਨਾ ਨੋਟਸ ਹੁੰਦੇ ਤੀਜਾ ਵੀ ਸਾਡਾ ਨੋਟਸ ਆਉਂਦਾ ਚੇਤਾਵਨੀ ਨੋਟਸ ਤੇ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜਿਸ ਵਿੱਚ ਜਿਨ੍ਹਾਂ ਪਰਦਾ ਦੀ ਤੁਸੀਂ ਪ੍ਰਾਪਰਟੀਆਂ ਸੀਲ ਕੀਤੀਆਂ ਉਹਦਾ ਨਾਂ ਕੀ ਹੈ ਗੋਮ ਟੈਕਸ ਨੂੰ ਅੰਕਲੋਡ ਲਓ ਪਲੀਜ਼ ਅੰਕਲੋਡ ਨੋਟਸ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ